10 ਚੋਂ ਕਿੰਨੇ ਸਟਾਰ ਦਿੰਦੇ ਹੋ?
10 ਹੀ ਹੈ।
10 में से कितने ਸਟਾਰ ਦੋਗੇ?
10 में से 10, ਬਿਲਕੁਲ।
10 ਤੋਂ ਤੁਹਾਡੇ ਕੋਲ ਪੁੱਛੀ, ਕਿੰਨੇ ਸਟਾਰ ਦਿਓਗੇ?
ਹਾਂ, ਨਹੀਂ, 10 ਹੈ ਜੀ, ਬਹੁਤ ਵਧੀਆ ਬਣਿਆ, ਸੋਹਣਾ ਬਣਿਆ, ਐਂਬੀਐਂਸ ਸੋਹਣੀ ਹੈ।
ਕਿੰਨੇ ਸਟਾਰ ਦਿੰਦੇ ਹੋ?
10 ਚੋਂ 10 ਹੀ ਜੀ, ਫੁੱਲ ਬਟਾ ਫੁੱਲ ਹੀ ਆ ਜੀ। ਬਹੁਤ ਵਧੀਆ ਫੂਡ ਆ, ਅਸੀਂ ਤਾਂ ਰੈਗੂਲਰ ਕਸਟਮਰ ਹੀ ਆ ਇਹਨਾਂ ਦੇ ਜੀ। ਠੀਕ ਹੈ ਜੀ।
ਕਿੰਨੇ ਸਟਾਰ ਦਿਓਗੇ 10 ਵਿੱਚੋਂ?
10 ਚੋਂ 10 ਹੀ। Thank you.
Sat Sri ਅਕਾਲ, ਨਮਸਕਾਰ, ਆਦਾਬ। ਇੱਕ ਵਾਰੀ ਫੇਰ ਇੱਕ ਨਵੀਂ ਜਗ੍ਹਾ ਤੇ ਤੁਹਾਨੂੰ ਲੈ ਕੇ ਆਏ ਆ। ਮੇਰੇ ਪਿੱਛੇ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋਵੋਗੇ, ਚੰਗਾ ਖਾਣ ਪੀਣ ਦੇ ਸ਼ੌਕੀਨਾਂ ਦੇ ਵਾਸਤੇ ਇੱਕ ਬਹੁਤ ਵਧੀਆ ਸਟੇਸ਼ਨ ਖੁੱਲ ਚੁੱਕਿਆ ਹੈ। ਸਟੇਸ਼ਨ ਹੀ ਅਸੀਂ ਇਸ ਨੂੰ ਕਹਾਂਗੇ, ਜਿਸ ਦਾ ਨਾਮ ਹੈਗਾ ਸਟੇਸ਼ਨ 47। ਤਾਂ ਸਟੇਸ਼ਨ 47 ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲਾਲਾਬਾਦ ਸ਼ਹਿਰ ਦੇ ਵਿੱਚ ਇੱਕ ਵਧੀਆ ਖਾਣ ਪੀਣ ਦਾ ਔਰ ਬੈਠਣ ਦਾ ਟਿਕਾਣਾ ਅਸੀਂ ਕਹਾਂਗੇ, ਜਿਸ ਨੂੰ ਕਹਿੰਦੇ ਆ ਸਟੇਸ਼ਨ 47। ਤਾਂ ਅੰਦਰ ਚੱਲਦੇ ਆ, ਕਿਉਂਕਿ ਖਾਸ ਕੀ ਹੈ ਇੱਥੇ, ਹੋਰ ਵੀ ਇੱਥੇ ਕਈ ਖਾਣ ਪੀਣ ਦੇ ਪੁਆਇੰਟ ਹੈਗੇ ਆ। ਤਾਂ ਅੱਜ ਦੇ ਸਮੇਂ ਦੇ ਵਿੱਚ ਲੋਕ ਪਸੰਦ ਕਰਦੇ ਆ, ਕਿਉਂਕਿ ਜਲਾਲਾਬਾਦ ਸਾਡਾ ਸ਼ਹਿਰ ਤਰੱਕੀ ਕਰ ਰਿਹਾ ਔਰ ਤਰੱਕੀ ਦੇ ਰਾਹ ਤੇ ਹੈਗਾ। ਤਾਂ ਇਹੋ ਜਿਹੇ ਦੇ ਵਿੱਚ ਜੇਕਰ ਹੋਰ ਪਾਸੇ ਤਰੱਕੀ ਹੋ ਰਹੀ ਹੈ, ਤਾਂ ਫਿਰ ਤਰੱਕੀ ਜਿਹੜੀ ਹੈ ਇਹਨਾਂ ਚੀਜ਼ਾਂ ਦੇ ਵਿੱਚ ਵੀ ਹੋਣੀ ਜ਼ਰੂਰੀ ਹੈ। ਪਹਿਲਾਂ ਸਾਨੂੰ ਕੁਝ ਅੱਛਾ ਖਾਣ ਦੇ ਵਾਸਤੇ ਸੋਚਣਾ ਪੈਂਦਾ ਸੀ ਕਿ ਅਸੀਂ ਕਿੱਥੇ ਜਾਈਏ, ਲੇਕਿਨ ਹੁਣ ਕਈ ਸਾਡੇ ਕੋਲੇ ਚੁਆਇਸਿਸ ਹੈਗੀਆਂ। ਉਹਨਾਂ ਸਾਰੀਆਂ ਚੁਆਇਸਿਸ ਦੇ ਵਿੱਚ ਇੱਕ ਚੁਆਇਸ ਜਿਹੜੀ ਹੈ ਉਹ ਸਟੇਸ਼ਨ 47 ਦੀ ਵੀ ਹੈਗੀ ਹੈ, ਜਿੱਥੇ ਨਾ ਕੇਵਲ ਖਾਣ ਪੀਣ ਦਾ ਪ੍ਰਬੰਧ ਹੈਗਾ, ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਕਿੱਟੀ ਪਾਰਟੀਆਂ, ਬਰਥਡੇ ਪਾਰਟੀਆਂ ਦੇ ਵਾਸਤੇ ਵੀ ਅਰੇਂਜਮੈਂਟਸ ਜਿਹੜੇ ਹੈ ਇਹਨਾਂ ਦੇ ਵੱਲੋਂ ਕੀਤੇ ਆ। ਤੇ ਬਾਈ ਹੁਣਾਂ ਨੂੰ ਮਿਲਦੇ ਆ, ਪਹਿਲਾਂ ਗੱਲਬਾਤ ਕਰਦੇ ਆ ਬਾਈ ਹੁਣਾਂ ਦੇ ਨਾਲ। ਬਾਈ, ਆਵਾਜ਼ ਘੱਟ ਕਰੋਗੇ, ਬੰਦ ਕਰੋਗੇ? ਤਾਂ ਸਟੇਸ਼ਨ 47 ਤੇ ਅਸੀਂ ਪਹੁੰਚੇ ਆ। ਪਹਿਲਾਂ ਤੁਹਾਨੂੰ ਲੋਕੇਸ਼ਨ ਜਿਹੜੀ ਆ ਉਹ ਦਿਖਾ ਰਹੇ ਆ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ, ਕਿੱਟੀ ਹਾਲ ਵੀ ਹੈ ਇੱਥੇ, ਬੈਠਣ ਦਾ ਪ੍ਰਬੰਧ ਹੈਗਾ। ਇਸ ਤੋਂ ਇਲਾਵਾ ਗੈਦਰਿੰਗ ਦਾ ਬਹੁਤ ਵਧੀਆ ਪ੍ਰਬੰਧ ਹੈਗਾ ਔਰ ਫੂਡ ਬਾਕਮਾਲ। ਫੂਡ ਕਿਸ ਤਰ੍ਹਾਂ ਦਾ ਹੈਗਾ, ਇਸ ਦੇ ਰਿਵਿਊ ਜਿਹੜੇ ਹੈਗੇ ਆ ਉਹ ਕਸਟਮਰਸ ਤੋਂ ਹੀ ਲਾਂਗੇ। ਪਹਿਲਾਂ ਅਸੀਂ ਬਾਈ ਹੁਣਾਂ ਨਾਲ ਮਿਲਦੇ ਆ। ਬਾਈ ਜੀ, ਕੀ ਨਾਂ ਹੈ ਜੀ?
ਬਾਈ, ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਜੀ ਬਾਈ ਜੀ, ਦੱਸੋਗੇ ਕੀ ਕੋਈ ਜੇ ਆਪਣੇ ਕੋਲੇ ਖਾਸ ਕੀ ਹੈ?
ਆਪਣੇ ਕੋਲ ਖਾਸ ਇਹ ਹੈ ਕਿ ਆਪਣੇ ਕੋਲ ਸਭ ਤੋਂ ਇੱਥੇ ਫਰੈਸ਼ ਆਈਟਮ ਹੈਗੀ ਆ ਟੋਸ਼ੋ, ਜੋ ਕਿ ਇੱਥੇ ਕਿਤੇ ਵੀ ਨਹੀਂ ਤੁਹਾਨੂੰ ਮਿਲਣੀ। ਟੋਸ਼ੋ ਸਾਡਾ ਖੁਦ ਦਾ ਬੇਸ ਤਿਆਰ ਕਰਕੇ ਆਪਾਂ ਆਪ ਵਿੱਚ ਫਿਲਅਪਸ ਕਰਦੇ ਹਾਂ। ਖੁਦ ਦਾ ਬੇਸ ਬਣਾ ਕੇ ਹੀ ਸਾਰਾ ਆਪਣਾ ਫੂਡ ਹੈ ਇਹ ਜੋ ਕਿ ਤਿਆਰ ਕੀਤਾ ਜਾਂਦਾ ਹੈ। ਇਹ ਫਰੈਸ਼ ਬੇਸ।
ਸਟੇਸ਼ਨ 47 ਬਾਰੇ ਥੋੜਾ ਸਾਨੂੰ ਦੱਸੋ, ਕਿੱਥੇ ਕਿੱਥੇ ਬ੍ਰਾਂਚਿਸ ਹੈਗੀਆਂ?
ਇਹ ਆਪਣੀ ਫਸਟ ਬ੍ਰਾਂਚ ਜੀਰਾ ਤੋਂ ਸਟਾਰਟ ਹੋਈ ਸੀ, ਤੋਂ ਜੀਰਾ ਤੋਂ ਆਪਾਂ ਬਾਅਦ ਵਿੱਚ ਤਰਨਤਾਰਨ ਕੀਤੀ। ਤਰਨਤਾਰਨ ਤੋਂ ਹੁਣ ਆਪਾਂ ਮੁਕਤਸਰ, ਅਤੇ ਮੁਕਤਸਰ ਤੋਂ ਡੇਢ ਕੁ ਮਹੀਨਾ ਆਪਣੀ ਓਪਨਿੰਗ ਦੇ ਲੱਗ ਹੀ ਰਿਹਾ। ਅਤੇ ਇੱਥੇ ਆਪਣਾ ਇਸ ਤੋਂ ਪਹਿਲਾਂ ਹੁਣ ਜਲਾਲਾਬਾਦ ਆਪਾਂ ਕਰ ਚੁੱਕੇ ਹਾਂ, ਅਤੇ ਇਸ ਤੋਂ ਅੱਗੇ ਆਪਾਂ ਨੈਕਸਟ ਈਅਰ ਸੋਚਿਆ ਕਿ ਆਪਾਂ ਨਕੋਦਰ ਕਰਾਂਗੇ।
ਅੱਛਾ, ਸਬਸ ਤੇ ਸਾਰੇ ਫੂਡ ਹੈਗੇ ਤੁਹਾਡੇ ਕੋਲੇ?
ਹਾਂਜੀ।
ਕਿਹੜੇ ਕਿਹੜੇ ਆ ਉਹਨਾਂ ਦੇ?
ਆਪਣੇ ਕੋਲ ਸਬ ਵਿੱਚ ਤੰਦੂਰੀ ਸਬ ਹੋ ਗਿਆ, ਵੈਜ ਸਬ ਹੋ ਗਿਆ, ਅਤੇ ਇਸ ਤੋਂ ਇਲਾਵਾ ਨੋਨ ਵੈਜ 'ਚ ਆ ਜਾਂਦੇ ਆ।
ਅੱਛਾ, ਵੈਜ ਨੋਨ ਵੈਜ ਦੋਵੇਂ ਹੈ?
ਦੋਨੇ ਆ ਗਏ ਜੀ।
KFC food ਵੀ ਹੈਗਾ?
ਹਾਂਜੀ, ਆਪਣੇ ਕੋਲ ਕ੍ਰਿਸਪੀ ਚਿਕਨ ਵੀ ਹੈਗਾ। ਉਸ ਤੋਂ ਇਲਾਵਾ ਆਪਣੇ ਕੋਲ ਇੱਥੇ ਤੰਦੂਰੀ ਕਿਸੇ ਕੋਲ ਨਹੀਂ ਮਿਲਣਾ, ਤੰਦੂਰੀ ਚਿਕਨ ਆਪਣੇ ਕੋਲ ਅਵੇਲੇਬਲ ਹੈ ਇਸ ਹਾਂਜੀ।
ਓਕੇ। ਅੱਛਾ ਭਾਜੀ, ਏਰੀਆ।
ਤਾਂ ਇਹ ਸਮਝ ਲੱਗ ਗਈ ਸਾਨੂੰ ਹਨਾ ਏਰੀਆ ਕਿਹੜਾ ਹੈਗਾ, ਬੀਐਸਐਫ ਸੈਕਟਰ ਦੇ ਬਿਲਕੁਲ ਸਾਹਮਣੇ ਬੱਸ ਸਟੈਂਡ ਦੇ ਨਜ਼ਦੀਕ।
ਹਾਂਜੀ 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 ਹਾਂਜੀ
ਇਹ ਜਾਣਨਾ ਚਾਹਾਂਗੇ, ਕੋਈ ਕੰਟੈਕਟ ਨੰਬਰ ਹੈਗਾ ਤੁਹਾਡਾ ਜੇਕਰ ਹੋਮ ਡਿਲੀਵਰੀ ਦਾ ਕਿਸੇ ਨੂੰ ਹੋਵੇ?
ਹਾਂਜੀ ਹਾਂਜੀ, ਸਾਡੇ ਕੋਲ ਆਪਣੇ ਪਰਸਨਲ ਨੰਬਰ ਵੀ ਹੈਗੇ ਆ ਔਰ ਇਸ ਤੋਂ ਇਲਾਵਾ ਆਪਣੇ ਰੈਸਟੋਰੈਂਟ ਨੰਬਰ ਵੀ ਹੈਗੇ ਆ ਜੀ।
ਹੋਮ ਡਿਲੀਵਰੀ ਕਰਦੇ ਹੋ?
ਕਰਦੇ ਹਾਂ ਜੀ, ਕਰਦੇ ਹਾਂ।
ਕੀ ਚਾਰਜਿਸ ਆ ਉਹਦੇ?
ਹੋਮ ਡਿਲੀਵਰੀ ਆਪਾਂ ਵੈਸੇ ਤਾਂ 300 ਤੱਕ ਆਪਾਂ ਕੋਈ ਚਾਰਜਸ ਲੈਂਦੇ ਨਹੀਂ ਆ। ਠੀਕ ਹੈ, ਇਸ ਤੋਂ ਇਲਾਵਾ ਅਗਰ ਥੱਲੇ ਇਸ ਤੋਂ ਔਡਰ ਆਏ ਤਾਂ ਆਪਾਂ 40 ਰੁਪੀਸ ਚਾਰਜਸ ਲੈਂਦੇ ਹਾਂ ਜੀ।
ਕਿੰਨੇ ਕਿਲੋਮੀਟਰ ਤੱਕ ਡਿਲੀਵਰੀ ਦਿੰਦੇ?
ਆਪਣੇ 2 ਕਿਲੋਮੀਟਰ ਤੱਕ ਤਾਂ ਹੋ ਜਾਂਦੀ।
2 ਕਿਲੋਮੀਟਰ ਤੱਕ। ਅੱਛਾ, ਨੰਬਰ ਦੱਸੋਗੇ ਕੀ ਹੈ?
ਹਾਂਜੀ, ਆਪਣੇ ਰੈਸਟੋਰੈਂਟ ਨੰਬਰ ਹੈਗਾ 8872000340।
340। ਅੱਛਾ ਭਾਜੀ, ਇਹ ਤਾਂ ਹੋ ਗਿਆ ਬੈਠਣ ਦਾ, ਚੱਲੋਗੇ ਨਾਲ ਸਾਨੂੰ ਦਿਖਾਓਗੇ ਫੂਡ?
ਹਾਂਜੀ ਹਾਂਜੀ ਹਾਂਜੀ, ਆ ਜਾਓ,
ਫੂਡ ਦੀ ਵੀ ਕੁਆਲਿਟੀ ਹੈ ਵਾਕਿਆ ਬਾਈ ਜੀ ਮੰਨ ਗਏ। ਤਾਂ ਬਾਈ ਜੀ, ਆਪਾਂ ਚੱਲੀਏ ਥੋੜ੍ਹਾ ਜਿਹਾ ਕਿੱਟੀ ਹਾਲ ਜਿਹੜਾ ਆਪਣੇ ਕੋਲ ਹੈਗਾ ਬਰਥਡੇ ਪਾਰਟੀਆਂ ਦੇ ਵਾਸਤੇ ਜਿਹੜਾ ਆਪਾਂ ਨੇ ਬਣਾਇਆ ਵਾ, ਉਹ ਵੀ ਦੇਖ ਕੇ ਆਈਏ।
ਹਾਂਜੀ ਆ ਜਾਓ, ਆ ਜਾਓ ਜੀ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਵਧੀਆ ਔਰ ਸ਼ਾਨਦਾਰ ਜਿਹੜਾ ਹੈਗਾ ਜਲਾਲਾਬਾਦ ਦੇ ਵਿੱਚ ਇੱਕ ਕਹਿ ਲਈਏ ਕਿ ਇੱਕ ਸਟੇਸ਼ਨ ਖੁੱਲਿਆ ਔਰ ਸਟੇਸ਼ਨ 47 ਹੈ, ਜਿੱਥੇ ਨਾ ਕੇਵਲ ਜਿਹੜਾ ਖਾਣ ਪੀਣ ਦਾ ਵਧੀਆ ਇੰਤਜ਼ਾਮ ਹੈਗਾ, ਬਲਕਿ ਕਿੱਟੀ ਪਾਰਟੀਆਂ, ਬਰਥਡੇ ਪਾਰਟੀਆਂ ਦਾ ਵੀ ਇੰਤਜ਼ਾਮ ਕੀਤਾ ਹੋਇਆ। ਤੁਸੀਂ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਕਿੱਡਾ ਵਧੀਆ ਸਿਸਟਮ ਜਿਹੜਾ ਹੈਗਾ ਉਹ ਬਣਾਇਆ ਗਿਆ ਔਰ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸ਼ਾਂਤਮਈ ਮਾਹੌਲ, ਜਿਸ ਦੇ ਵਿੱਚ ਤੁਸੀਂ ਕਿੱਟੀ ਪਾਰਟੀਆਂ, ਬਰਥਡੇ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਵੀ ਇੰਜੋਏ ਕਰ ਸਕਦੇ ਹੋ। ਬਾਈ ਜੀ, ਕਿੰਨੇ ਬੰਦਿਆਂ ਦਾ ਪ੍ਰਬੰਧ ਹੈ?
ਇੱਥੇ ਇੱਕ 25 ਤੋਂ 30 ਬੰਦੇ ਆਰਾਮ ਨਾਲ ਆਪਣਾ ਇੰਜੋਏ ਕਰ ਸਕਦੇ ਆ, ਬਰਥਡੇ ਹੋ ਗਿਆ, ਕਿੱਟੀ ਹੋ ਗਿਆ।
ਹਾਂ, ਅੱਛਾ, ਬਰਥਡੇ ਕਿੱਟੀ ਪਾਰਟੀ ਦੇ ਕੋਈ ਡਿਸਕਾਊਂਟ ਵੀ ਦਿੰਦੇ ਹੋ?
ਹਾਂਜੀ ਹਾਂਜੀ, ਅਗਰ ਬਿਲਿੰਗ 'ਤੇ ਡਿਪੈਂਡ ਕਰਦਾ, ਅਗਰ ਬਿਲਿੰਗ ਉਹਨਾਂ ਦੀ 4000 5000 ਤੱਕ ਹੋਈ ਤਾਂ ਆਪਾਂ 10% ਡਿਸਕਾਊਂਟ ਦੇ ਦਿੰਦੇ।
ਡਿਸਕਾਊਂਟ ਵੀ ਦਿੰਦੇ ਹੋ, ਓਕੇ।
ਹਾਂਜੀ ਹਾਂਜੀ,
ਤੇ ਗੈਦਰਿੰਗ ਵਧਾ ਵੀ ਸਕਦੇ ਆ ਮਤਲਬ ਕਿ?
ਗੈਦਰਿੰਗ ਅਗਰ ਡਿਪੈਂਡ ਕਰਦਾ ਵੀ ਕਸਟਮਰ ਕਿੰਨੇ ਕੁ ਆ ਰਹੇ ਆ, ਉਹਨਾਂ ਦੀ ਕਿੱਟੀ ਵਿੱਚ ਕਿੰਨੇ ਮੈਂਬਰ ਆ। ਅਗਰ ਉਹ 25 ਹੋ ਗਏ ਜਾਂ 25 ਤੋਂ ਜ਼ਿਆਦਾ ਹੋ ਗਏ ਤਾਂ ਆਪਾਂ ਕਰ ਦਈਦੀ ਐਡਜਸਟਮੈਂਟ।
ਅੱਛਾ, ਜਿਹੜੀਆਂ ਰੈਗੂਲਰ ਕਿੱਟੀਜ਼ ਹੁੰਦੀਆਂ ਹਰ ਮਹੀਨੇ ਜਿਨ੍ਹਾਂ ਨੇ ਕਰਨੀ ਹੁੰਦੀ ਹੈ, ਉਹਨਾਂ ਵਾਸਤੇ ਕੋਈ ਡਿਸਕਾਊਂਟ ਹੈਗਾ?
ਉਹਨਾਂ ਵਾਸਤੇ ਵੀ ਹਾਂਜੀ ਆਪਣੇ ਕੋਲ ਡਿਸਕਾਊਂਟ ਹੈਗਾ, ਆਪਾਂ ਉਹਨਾਂ ਨੂੰ ਦੇ ਦੇਈਦਾ ਜੇ ਬਿਲਿੰਗ 'ਤੇ ਹੀ ਭਾਜੀ ਡਿਪੈਂਡ ਕਰਦਾ। ਵੈਸੇ ਆਪਣੇ ਹਾਲ ਦੇ ਚਾਰਜਸ 1500 ਤੋਂ 2000 ਤੱਕ ਦੇ ਆ। ਅਗਰ ਕੋਈ ਆਪਣੇ ਕੋਲ ਸਟੂਡੈਂਟਸ ਆ ਜਾਂਦੇ ਆ, ਆਪਾਂ ਉਹਨਾਂ ਨੂੰ ਵੀ ਅਵੇਲੇਬਲ ਕਰਾ ਦਈਦਾ ਹਾਲ, ਅਗਰ ਉਹਨਾਂ ਦੀ ਬਿਲਿੰਗ 'ਤੇ ਡਿਪੈਂਡ ਹੈ। ਤਾਂ ਅਗਰ ਉਸ ਤੋਂ ਬਿਲਿੰਗ ਤੋਂ ਉੱਪਰ ਕਰ ਦਿੰਦੇ, ਆਪਣਾ ਜ਼ਿਆਦਾ ਕਰ ਦਿੰਦੇ, ਆਪਾਂ ਉਹਨਾਂ ਨੂੰ ਵੀ ਡਿਸਕਾਊਂਟ ਦੇ ਦਈਦਾ।
ਡਿਸਕਾਊਂਟ ਦੇ ਦਿੰਦੇ ਹੋ, ਠੀਕ ਹੈ।
ਹਾਂਜੀ ਹਾਂਜੀ
ਬਰਥਡੇ ਪਾਰਟੀਆਂ ਔਰ ਕਿੱਟੀ ਪਾਰਟੀਆਂ ਇੱਥੇ ਜਿਹੜਾ ਕਿ ਅਰੇਂਜਮੈਂਟ ਹੈਗਾ।
ਹਾਂਜੀ।
ਤਾਂ ਇੱਕ ਵਾਰ ਫੇਰ ਝਾਤ ਮਾਰਦੇ ਹਾਂ, ਤੁਹਾਨੂੰ ਜਿਹੜਾ ਦਿਖਾ ਦਿੰਦੇ ਹਾਂ ਕਿ ਬਹੁਤ ਹੀ ਵਧੀਆ ਇੰਤਜ਼ਾਮਾਤ ਜਿਹੜੇ ਆ ਉਹ ਕੀਤੇ ਹੋਏ ਆ ਔਰ ਜਲਾਲਾਬਾਦ ਸ਼ਹਿਰ ਦੇ ਵਿੱਚ ਸਟੇਸ਼ਨ 47 ਦੀ ਸ਼ੁਰੂਆਤ ਜਿਹੜੀ ਆ ਉਹ ਹੋ ਚੁੱਕੀ ਹੈ। ਬਹੁਤ ਹੀ ਵਧੀਆ ਇਨਵਾਇਰਮੈਂਟ ਹੈਗਾ ਔਰ ਫੂਡ ਕਿਸ ਤਰ੍ਹਾਂ ਦਾ ਹੈਗਾ ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਰਿਵਿਊ ਲੈਂਦੇ ਹਾਂ, ਇੱਥੇ ਜੋ ਲੋਕ ਪਹੁੰਚੇ ਆ ਉਹਨਾਂ ਦਾ ਹੀ ਰਿਵਿਊ ਲੈਂਦੇ ਹਾਂ ਔਰ ਫੂਡ ਕਿਸ ਤਰ੍ਹਾਂ ਦਾ ਹੈਗਾ ਉਹ ਵੀ ਦੱਸਦੇ ਹਾਂ। ਤਾਂ ਸਕਰੀਨ 'ਤੇ ਨੰਬਰ ਦਿੱਤੇ ਜਾ ਰਹੇ ਆ, 2 ਕਿਲੋਮੀਟਰ ਤੱਕ ਫ੍ਰੀ ਹੋਮ ਡਿਲੀਵਰੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਫ੍ਰੀ ਡਿਲੀਵਰੀ ਦੇ ਨਾਲ ਨਾਲ ਜਿਹੜਾ ਇੱਥੇ ਡਿਸਕਾਊਂਟ ਵੀ ਦਿੱਤਾ ਜਾ ਰਿਹਾ, ਜੇਕਰ ਕਿੱਟੀ ਪਾਰਟੀਆਂ ਜਾਂ ਬਰਥਡੇ ਪਾਰਟੀਆਂ ਕਰਦੇ ਆ ਤਾਂ ਉਹਦੇ 'ਤੇ ਡਿਸਕਾਊਂਟ ਵੀ ਦਿੱਤਾ ਜਾ ਰਿਹਾ। ਤਾਂ ਲੋਕਾਂ ਦਾ ਕੀ ਰਿਵਿਊ ਹੈਗਾ ਇਹ ਵੀ ਜਾਣਦੇ ਆ, ਇੱਥੋਂ ਦੇ ਫੂਡ ਦੀ ਕੁਆਲਿਟੀ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੈਗੀ ਹੈ ਉਹ ਵੀ ਜਾਣਦੇ ਆ। ਤਾਂ ਪਤਾ ਜਿਹੜਾ ਹੈਗਾ ਇੱਕ ਵਾਰੀ ਨੋਟ ਕਰ ਲਓ, ਜਲਾਲਾਬਾਦ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ BSF sector ਦੇ ਬਿਲਕੁਲ ਸਾਹਮਣੇ ਸਟੇਸ਼ਨ 47। ਆਏ ਹੋ, ਕਿੱਦਾਂ ਲੱਗਾ ਫੂਡ?
ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਕੁਆਲਿਟੀ ਹੈ ਜੀ।
ਕੀ ਕਹਿਣਾ ਚਾਹੋਗੇ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ?
ਮੈਂ ਤਾਂ ਇੱਥੇ ਕਹਿਣਾ ਚਾਹਾਂਗਾ ਵੀ ਜਲਦੀ ਵਿਜ਼ਿਟ ਕਰੋ ਖਾਣ ਪੀਣ ਵਾਸਤੇ। ਕੋਲ ਨਹੀਂ ਬੋਲਿਆ ਜਾਂਦਾ।
ਤੁਸੀਂ ਕਿੱਥੋਂ ਆਏ ਹੋ?
ਜਲਾਲਾਬਾਦ ਲੋਕਲ ਹੀ।
ਲੋਕਲ ਹੀ?
ਹਾਂਜੀ।
ਕਿੰਨੇ 10 ਚੋਂ ਕਿੰਨੇ ਸਟਾਰ ਦਿੰਦੇ ਹੋ?
10 ਹੀ ਹੈ।
10,000।
ਹਾਂਜੀ, ਬਹੁਤ ਵਧੀਆ ਕੁਆਲਿਟੀ ਹੈ ਖਾਣੇ ਦੀ ਜੀ।
ਠੀਕ ਹੋ ਜੀ, ਇੱਥੇ ਆਏ ਹੋ?
बहुत अच्छा रेस्टोरेंट है ये वाला स्टेशन 47। आप ज़रूर आना यहाँ पे। यहाँ का खाना बहुत ज़्यादा अच्छा है। एक्चुअली मैंने जलालाबाद में आई हूँ, मैं फ़ाज़िल्का से हूँ। मैंने जितने भी रेस्टोरेंट देखे हैं ना, उनमें से ये बेस्ट लगा मेरे को। बहुत अच्छा है, आप ज़रूर आना।
10 में से कितने स्टार दोगे आप?
10 में से 10, बिल्कुल। 10 में ज़्यादा भी होते ना, मैं तो ज़्यादा भी दे देती। बहुत अच्छा है।
Thank you. ਕਿਆ ਤੁਹਾਨੂੰ?
ਨਹੀਂ, ਵਧੀਆ ਜੀ, ਐਂਬੀਐਂਸ ਵਧੀਆ, ਜਗ੍ਹਾ ਵਧੀਆ।
ਜਲਾਲਾਬਾਦ ਸ਼ਹਿਰ 'ਚ ਲੋੜ ਸੀ ਇੱਕ ਇਹੋ ਜਿਹੀ ਜਗ੍ਹਾ ਦੀ?
ਹਾਂਜੀ, ਲੋੜ ਸੀ ਜ਼ਰੂਰ।
ਅਗਰ ਸਾਰਾ ਇਸ ਚੀਜ਼ ਓਵਰਆਲ ਜੇਕਰ 10 'ਚ ਤੁਹਾਡੇ ਕੋਲ ਪੁੱਛੇ, ਕਿੰਨੇ ਸਟਾਰ ਦਿਓਗੇ?
ਹਾਂ, ਨਹੀਂ, 10 ਹੈ ਜੀ, ਬਹੁਤ ਵਧੀਆ ਬਣਿਆ, ਸੋਹਣਾ ਬਣਿਆ, ਐਂਬੀਐਂਸ ਸੋਹਣੀ ਹੈ।
ਬਹੁਤ ਵਧੀਆ ਫੂਡ ਆ ਜੀ। ਆਪਣੇ ਜਲਾਲਾਬਾਦ ਨੂੰ ਲੋੜ ਸੀ ਇੱਦਾਂ ਦੇ ਕੈਫੇ ਦੀ, ਜਿੱਥੇ ਆਪਾਂ ਹਰੇਕ ਤਰ੍ਹਾਂ ਦਾ ਫੂਡ ਇੱਥੇ ਬਿਲਕੁਲ ਵਧੀਆ ਕੁਆਲਿਟੀ 'ਚ ਪ੍ਰੋਵਾਈਡ ਕਰਾਇਆ ਜਾਂਦਾ। ਭਾਵੇਂ ਉਹ ਜਿੰਮ ਵਾਲਿਆਂ ਲਈ ਲੈ ਲਓ, ਚਿਕਨ ਸੈਲਡ ਲੈ ਲਓ, ਵੈਜ ਸੈਲਡ ਲੈ ਲਓ, ਸਬਵੇ ਲੈ ਲਓ, ਹਰੇਕ ਪ੍ਰਕਾਰ ਦੇ ਸਬਵੇ ਨੇ ਇਹਨਾਂ ਕੋਲ। ਅਤੇ ਸਬਵੇ ਦੀ ਐਕਚੁਅਲ ਕੋਸਟ ਨਾਲੋਂ ਆਪਾਂ ਨੂੰ ਮੰਨ ਲਓ 50% ਲੈਸ ਕੋਸਟ 'ਤੇ ਇੱਥੇ ਪ੍ਰੋਵਾਈਡ ਹੋ ਰਿਹਾ ਸਾਰਾ ਫੂਡ। ਤੋਂ ਮੈਂ ਹਰੇਕ ਨੂੰ ਬੇਨਤੀ ਕਰਦਾ ਵੀ ਆਪਣੇ ਸ਼ਹਿਰ ਦੀ ਤਰੱਕੀ 'ਚ ਆਪਾਂ ਵੀ ਯੋਗਦਾਨ ਪਾਈਏ ਅਤੇ ਛੇਤੀ ਤੋਂ ਛੇਤੀ ਇੱਥੇ ਵਿਜ਼ਿਟ ਕਰੀਏ ਅਤੇ ਫੂਡ ਟਰਾਈ ਕਰੀਏ। Thank you ਜੀ।
10 'ਚੋਂ ਕਿੰਨੇ ਸਟਾਰ ਦਿੰਦੇ ਹੋ?
10 'ਚੋਂ 10 ਹੀ ਜੀ, ਫੁੱਲ ਬਟਾ ਫੁੱਲ ਹੀ ਆ ਜੀ। ਬਹੁਤ ਵਧੀਆ ਫੂਡ ਆ, ਅਸੀਂ ਤਾਂ ਰੈਗੂਲਰ ਕਸਟਮਰ ਹੀ ਆ ਇਹਨਾਂ ਦੇ ਜੀ। ਠੀਕ ਹੈ ਜੀ।
ਲੱਗਾ ਜੀ ਇੱਥੇ ਫੂਡ?
ਮੈਂ ਅੱਜ ਫਸਟ ਟਾਈਮ ਆਇਆ, ਮੈਨੂੰ ਬਹੁਤ ਵਧੀਆ ਫੂਡ ਲੱਗਿਆ ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਇੱਕ ਵਾਰ ਇੱਥੇ ਆਓ ਅਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬਹੁਤ ਵਧੀਆ ਫੂਡ ਹੈ ਅਤੇ ਜ਼ਰੂਰ ਇੱਕ ਵਾਰ ਟਰਾਈ ਕਰੋ।
ਕਿੰਨੇ ਸਟਾਰ ਦਿਓਗੇ 10 ਚੋਂ?
10 'ਚੋਂ 10 ਹੀ।
Thank.
Thank you.